ਅੱਛਾ, ਕਈ ਮੇਰੇ ਵਰਗੇ ਐਸੇ ਨੇ, ਉਹ ਮਰੇ ਮਰੇ ਭੂਤਾਂ ਨੂੰ ਵੀ ਨਹੀਂ ਮੰਨਦੇ ਹੈਗੇ ਜੇ। ਇਹ ਗਲਤੀ ਬਿਲਕੁਲ ਨਾ ਕਰਨਾ। ਕਈ ਕੋਟ ਭੂਤ ਪ੍ਰੇਤ ਸ਼ੂਕਰ ਮਿਰਗਾਚ, ਇਹ ਬਾਣੀ 'ਚ ਲਿਖਿਆ ਹੋਇਆ, ਥੋੜੇ ਨਹੀਂ ਕਰੋੜਾਂ ਨੇ ਭੂਤ। ਹਾਂ, ਭੂਤ ਹੋਣ ਵੀ, ਪਰ ਜੇ ਤੁਸੀਂ ਅੰਮ੍ਰਿਤਧਾਰੀ ਹੋ, ਤੁਸੀਂ ਗੁਰੂ ਵਾਲੇ ਹੋ, ਤੁਸੀਂ ਗੁਰਬਾਣੀ ਪੜ੍ਹਨ ਵਾਲੇ ਹੋ, ਬੋਲੋ ਉਹ ਕਿੱਲੀ ਤੇ ਟੰਗ ਕੇ ਸ਼ਰਾਬ ਪੀਣ ਵਾਲੇ ਨਹੀਂ, ਕਈ ਇਦਾਂ ਦੇ ਵੀ ਨੇ, ਕਿਰਪਾਨ ਕਿੱਲੀ ਤੇ ਟੰਗ ਲੈਣਗੇ, ਨਹੀਂ ਜੀ ਅਸੀਂ ਕਦੇ ਜੂਠੇ ਹੱਥ ਲਾਏ ਨਹੀਂ ਕਿਰਪਾਨ ਨੂੰ। ਉਹ ਜਿੱਦਾਂ ਹੁੰਦਾ ਨਾ ਕਈ ਵਾਰੀ ਵਾਈਫਾਈ ਤੋਂ ਫੋਨ ਦੂਰ ਕਰ ਦਈਦਾ, ਉਹ ਫਿਰ 14 ਕੁ ਘੰਟੇ ਕਿਰਪਾਨ ਦੂਰ ਕਰ ਦਿੰਦੇ ਨੇ ਵੀ ਹੁਣ ਨਹੀਂ ਨੇੜੇ ਨਹੀਂ, ਨੇੜੇ ਨਹੀਂ ਲੈ ਕੇ ਜਾਣਾ। ਉਹ ਡਿਵਾਈਸ ਹੀ ਪਰੇ ਕਰ ਦਿੰਦੇ ਨੇ ਵੀ ਚਲੋ ਛੱਡੋ ਇਹਨੂੰ, ਇਹਨੂੰ ਨੇੜੇ ਨਹੀਂ ਲਾਉਣਾ ਆਪਾਂ। ਜਿਹੜੇ ਜੀਵਨ ਵਾਲੇ ਮਨੁੱਖ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਭੂਤ, ਮਹਾਰਾਜ ਕਹਿੰਦੇ ਇਹਨਾਂ ਦੇ ਨੇੜੇ ਜਮਦੂਤ ਨਹੀਂ ਆਉਣੇ, ਤੁਸੀਂ ਕਿਹੜੇ ਭੁਲੇਖੇ ਚੋਂ?